ਲੱਗ ਗਏ ਮਿਸਤਰੀ, ਪੱਟਣਾ ਸ਼ੁਰੂ ਕਰਤਾ। ਆਹ ਦੇਖੋ, ਪਹਿਲੇ ਕਮਰੇ ਨੂੰ ਸ਼ੁਰੂ ਕਰਤਾ ਕੰਮ। ਲਓ ਜੀ, ਦੋ ਕਮਰਿਆਂ ਦੀ ਛੱਤ ਤਾਂ ਚੱਕਤੀ ਮੁੰਡਿਆਂ ਨੇ। ਆਹ ਲੱਗ ਰਹੇ ਨੇ, ਪਹਿਲੇ ਦਿਨ ਹੀ ਦੋ ਕਮਰਿਆਂ ਦੀ ਛੱਤ ਚੱਕਤੀ। ਬਾਕੀ ਹੁਣ ਆਹ ਕੰਧਾਂ ਰਹਿ ਗਈਆਂ, ਇਹ ਵੀ ਚੱਕਦੇ ਆ। ਆ ਗਏ ਜੀ ਮਿਸਤਰੀ, ਆ ਗਏ ਆਪਣੇ, ਲੱਗ ਰਹੇ ਨੇ। ਤੇ ਆਹ ਦੇਖੋ, ਹੁਣ ਕੰਧ ਢਾਹ ਰਹੇ ਨੇ। ਦੋ ਕਮਰੇ ਦੀਆਂ ਕੰਧਾਂ ਹਲੇ, ਆਹ ਛੱਤਾਂ ਹੀ ਚੱਕੀਆਂ ਨੇ ਲਾ ਲਓ, ਤੇ ਕੰਧਾਂ ਹੁਣ ਢਾਉਣ ਲੱਗੇ ਪਏ ਆ। ਆਹ ਦੇਖੋ, ਇੱਧਰ ਖਾਲੀ ਹੋ ਗਿਆ, ਉਹ ਲਾਸਟ ਤੱਕ ਆਪਣਾ ਹੀ ਆ ਸਾਰਾ ਇਹ। ਇਹਦੇ ਗਾਰਡਰ ਤਾਰਨੇ ਨੇ। ਤੇ ਆਹ ਦੇਖੋ, ਮਾਰ ਰਹੇ ਨੇ ਮੁੰਡੇ ਜ਼ੋਰ। ਲਾ ਦੋ, ਲਾ ਦੋ ਜ਼ੋਰ। ਇਹ ਆ ਢਾਤੀ, ਢਾਤੀ ਗਈ। ਬਸ ਸਵੇਰੇ ਆਏ ਨੇ, ਅੱਧਾ ਘੰਟਾ ਹੋ ਗਿਆ ਵਾ, ਲੱਗ ਰਹੇ ਨੇ ਮੁੰਡਿਆਂ ਨੇ, ਕੰਧ ਚੱਕਤੀ ਪੂਰੀ। ਦੇਖੋ ਇਹਨਾਂ ਦਾ ਤਰੀਕਾ, ਇਹਨਾਂ ਦਾ ਕੰਧ ਚੱਕਣ ਦਾ ਵੀ। ਆਹ ਦੇਖੋ ਕਿੱਥੇ ਕਿਵੇਂ ਸੱਬਲਾਂ ਫਸਾਉਂਦੇ ਨੇ ਤੇ ਕਿਵੇਂ ਚੱਕਦੇ ਨੇ, ਦੇਖੋ ਤਰੀਕਾ ਦੇਖੋ ਮੁੰਡਿਆਂ ਦਾ। ਨਾ ਕਹਿੰਦੇ ਇੱਟਾਂ ਭੰਨਣੀਆਂ ਨੇ ਜ਼ਿਆਦਾ, ਖਰਾਬ ਵੀ ਨਹੀਂ ਕਰਦੇ, ਐਨ ਤਰੀਕੇ ਨਾਲ ਕੰਮ ਕਰਦੇ ਨੇ ਮੁੰਡੇ। ਆਹ ਦੇਖੋ, ਹੁਣ ਤੁਹਾਡੇ ਸਾਹਮਣੇ ਕੰਧ ਹੁਣ ਜਾਊਗੀ, ਦੇਖੋ। ਆਹ ਦੇਖੋ, ਇਹ ਖਿੱਚਤਾ, ਖਿੱਚਤਾ ਕੰਮ। ਆਹ ਦੇਖੋ, ਸਾਰੇ ਪਾਸੇ 9 ਇੰਚੀ ਕੰਧਾਂ ਤੀਆਂ ਇਹ ਆਪਣੀਆਂ। ਆਹ ਦੇਖੋ, ਗਈ, ਗਈ, ਗਈ। ਚੱਲ ਬਈ। ਕੰਮ ਬਹੁਤ ਮਿਹਨਤ ਵਾਲਾ ਬਾਈ, ਢਾਉਣ ਦਾ ਵੀ ਤੇ ਪਾਉਣ ਦਾ ਵੀ। ਆਹ ਦੇਖ ਲਓ ਤੁਹਾਡੇ ਸਾਹਮਣੇ ਕਿੰਨੀ ਮਿਹਨਤ ਕਰਨੀ ਪੈਂਦੀ ਹੈ। ਆ ਗਈ ਜੀ। ਆਹ ਦੇਖੋ ਹੁਣ ਆਹ ਕੰਧ ਪਹਿਲਾਂ ਤੁਸੀਂ ਦੇਖੀ, ਹੁਣ ਦੇਖੋ ਕਿਵੇਂ ਕੱਢਣਗੇ ਕੰਧ ਨੂੰ ਇਹ। ਲੈ ਵੀ ਗਈ ਕੰਧ ਵੀ ਪੂਰੀ। ਹਿਲਾਤੀ, ਹਿਲਾਤੀ, ਹਿਲਾਤੀ ਮੁੰਡਿਆਂ ਨੇ। ਲਾ ਵੀ ਚਲੋ ਆ ਜਾਓ ਹੁਣ ਪਹਿਲਾਂ, ਫਿਰ ਹੁਣ ਚਾਹ ਪੀ ਲਈਏ ਆਪਾਂ। ਹਾਂ। ਅੱਜ ਇੰਨਾ ਕੰਮ ਹੋ ਗਿਆ। ਆਹ ਆਪਣਾ ਬਰਾਂਡਾ ਤੀ ਜਿਹੜਾ ਵਿਚਾਲੇ, ਉਹ ਵੀ ਅੱਜ ਛੱਤ ਚੱਕਤੀ ਇਹਦੀ। ਤੇ ਆਹ ਰਸੋਈ ਤੀ ਇੱਥੇ ਆਪਣੀ, ਤੇ ਉਹ ਖਾਲੀ ਪਈ ਤੀ ਥਾਂ ਪੌੜੀ ਦੇ ਕੋਲੇ। ਤੇ ਬਸ ਅੱਜ ਆਹ ਕੰਮ ਹੋ ਰਿਹਾ ਵਾ। ਮਿਸਤਰੀ ਨਾਲ ਨਾਲ ਮੁੰਡੇ ਇੱਟਾਂ ਵੀ ਇਕੱਠੀਆਂ ਕਰੀ ਜਾਂਦੇ ਨੇ। ਤੇ ਇੱਧਰ ਹੁਣ ਆਪਾਂ ਇੱਥੇ ਸ਼ੈੱਡ ਪਾ ਰਹੇ ਹਾਂ ਨਾਲ ਨਾਲ। ਗਾਡਰ ਕੱਢ ਤੇ ਇੱਧਰ ਲਾ ਤੇ ਵੈਲਡਿੰਗ ਕਰਤਾ।
ਤੇ ਬਾਕੀ ਫਿਰ ਤੁਹਾਨੂੰ ਦੱਸਦੇ, ਨਾਲ ਨਾਲ ਅਪਡੇਟ ਦੇਵਾਂਗੇ। ਬਸ ਵੀਡੀਓ ਨੂੰ ਦੇਖੋ, ਪਿਆਰ ਦੇਵੋ, ਸ਼ੇਅਰ ਕਰੋ, ਕਮੈਂਟ ਕਰੋ। 70 ਸਾਲ ਬਾਅਦ ਅਸੀਂ ਘਰ ਪਾਉਣ ਲੱਗੇ ਹਾਂ ਯਾਰ, ਮਸਾਂ ਪਰਮਾਤਮਾ ਨੇ ਸੁਣੀ ਆ। ਵੀਡੀਓ ਬਣਾਉਂਦੇ ਆ ਇਹਨਾਂ ਦੀ। ਅੱਛਾ ਜੀ, ਆ ਗਏ ਮਿਸਤਰੀ ਦੁਬਾਰਾ, ਜਿਹੜਾ ਰਹਿੰਦਾ ਕੰਮ ਲੱਗ ਗਏ ਢਾਉਣ। ਦੇਖ ਲਓ, ਤੁਹਾਡੇ ਸਾਹਮਣੇ ਆ ਬਰਾਂਡਾ ਅੱਜ ਢਾਤਾ, ਤੁਹਾਨੂੰ ਉੱਪਰੋਂ ਦਿਖਾ ਦਿੰਦੇ ਆ। ਇਹ ਹੁਣ ਆਪਾਂ ਥੱਲੇ ਖੜੇ ਤੇ ਪੌੜੀਆਂ ਚੜ੍ਹ ਰਹੇ ਆ ਜੀ, ਕੱਲ੍ਹ ਨੂੰ ਢਾਉਣਗੇ ਪੌੜੀਆਂ ਵੀ। ਆਹ ਵੇਖੋ, ਆ ਗਏ ਉੱਪਰਲੀ ਸਾਈਡ। ਤੇ ਬਾਕੀ ਆਹ ਆ ਗਈ ਟੈਂਕੀ ਪਈ ਆ ਆਪਣੀ, ਇਹ ਵੀ ਚੱਕਣੀ ਆ ਹਲੇ। ਆਹ ਲੱਗ ਰਹੇ ਆ ਮਿਸਤਰੀ। ਹੁਣ ਕੀ ਚੱਕਣਾ ਆਹੀ? ਲਓ ਜੀ, ਢਾਤਾ ਅੱਜ, ਫਾਈਨਲ ਹੋ ਗਿਆ ਕੰਮ, ਬਸ ਆ ਰਹਿ ਗਿਆ ਥੋੜ੍ਹਾ ਜਿਹਾ। ਤੇ ਮਿਸਤਰੀ ਅੱਜ ਵਿਆਹ ਤੇ ਚਲੇ ਗਏ। ਕਬਾੜ ਤੀ ਥੋੜ੍ਹਾ ਜਿਹਾ ਪਿਆ ਤੀ, ਉਹ ਫੂਕਤਾ ਆਪਾਂ ਨੇ। ਬਸ ਇਹ ਕੰਧ ਮੇਨ ਫਰੰਟ ਵਾਲੀ ਆਪਾਂ ਰੱਖਣੀ ਓ। ਉਹ ਕਮਰੇ 'ਚ ਜੇ ਸਮਾਨ ਪਿਆ, ਉਹ ਵੀ ਢਾਉਣਾ ਨਹੀਂ ਹੈਗਾ ਆਪਾਂ ਨੇ। ਤੇ ਬਾਕੀ ਸਾਰਾ ਆਪਾਂ ਖਾਲੀ ਕਰਤਾ, ਦੇਖ ਲਓ ਤੁਸੀਂ। ਨੀਵਾਂ ਵੀ ਥੋੜ੍ਹੀ ਥੋੜ੍ਹੀ ਨੇ, ਚਲੋ ਬਾਕੀ ਦਿਖਾਵਾਂਗੇ ਤੁਹਾਨੂੰ। ਤੇ ਆਹ ਦੇਖੋ, ਅਸੀਂ ਨਾ ਇੱਥੇ ਬਣਾ ਲਿਆ ਆਪਾਂ ਨੇ ਸ਼ੈੱਡ, ਟੈਂਪਰੇਰੀ ਸ਼ੈੱਡ ਕਹਿ ਸਕਦੇ ਆਪਾਂ ਇਹਨੂੰ, ਰਹਿਣ ਵਾਸਤੇ। ਵਿੱਚੋਂ ਤੁਹਾਨੂੰ ਦਿਖਾ ਦੇਣਾ, ਬਹੁਤ ਵਧੀਆ। ਆਹ ਦੇਖੋ, ਆਹ ਸ਼ੈੱਡ ਪਾਇਆ ਵਾ ਆਪਾਂ ਨੇ ਇੱਥੇ ਟੈਂਪਰੇਰੀ। ਆਹ ਸਾਡਾ ਪਿਆ ਗੈਸ ਸਿਲੰਡਰ, ਰੈਵਰ ਪਿਆ, ਪਾਣੀ ਭਰਿਆ ਵਾ। ਆਹ ਆਪਾਂ ਐ ਨੈਸ਼ਨਲ ਬੈਠੇ ਆ ਨਜ਼ਾਰੇ ਨਾਲ, ਆਹ ਸੋਫੇ ਲਾ ਰੱਖੇ ਨੇ, LED ਅੱਜ ਫਿੱਟ ਕਰ ਦਾਂਗੇ ਆਪਾਂ। ਆਹ ਬੈਠੇ ਨੇ ਆਪਣੇ ਭਾਈ, ਬੈੱਡਰੂਮ ਆ ਸਾਡਾ ਇਹ, ਬੈੱਡ ਲਾ ਰੱਖਿਆ ਅਸੀਂ ਨੇ ਆਪਣਾ ਪੂਰਾ। ਆਹ ਸਿਲੰਡਰ ਪਿਆ ਸਾਡਾ, ਸਾਰਾ ਸਾਰਾ ਕੁਛ ਰੱਖ ਰੱਖਿਆ, ਆਲੇ ਦੁਆਲੇ ਤਰਪਾਲ ਲਾਤੀ ਅਸੀਂ ਵਾਟਰਪਰੂਫ। ਤੇ ਹੁਣ ਬਸ ਮਿਸਤਰੀ ਤਾਂ ਵਿਆਹ ਤੇ ਗਏ ਨੇ। ਉਹ ਹਾਂ, ਕੀ ਹਾਲ ਨੇ? ਠੀਕ ਹੋ? ਆ ਮੋਨੂ ਬੈਠਾ, ਉਹ ਬੰਟੀ ਬੈਠਾ ਆਪਣਾ ਮਿੱਤਰ। ਇੱਕ ਲਾਸਟ ਚੀਜ਼ ਰਹਿ ਗਈ ਤੀ, ਉਹ ਵੀ ਦਿਖਾ ਦਿੰਦੇ ਆ। ਆਹ ਸ਼ੈੱਡ ਥੱਲੇ ਬੈਠੇ ਆ ਆਪਾਂ, ਸ਼ੈੱਡ ਪਾਇਆ ਜਿਹੜਾ। ਬੈੱਡ ਤਾਂ ਤੁਸੀਂ ਦੇਖ ਹੀ ਲਿਆ ਨਾ ਪਹਿਲਾਂ। ਆਹ ਦੇਖੋ, ਹੁਣ ਆਪਾਂ ਨੇ LED ਵੀ ਲਾਤੀ ਇੱਥੇ, LED ਪੂਰੀ ਚੱਲ ਰਹੀ, ਆਪਾਂ ਸੁਣ ਰਹੇ ਹਾਂ ਖਬਰਾਂ, ਇਹ ਵੀ ਜ਼ਰੂਰੀ ਨੇ ਸੁਣਨੀਆਂ। ਉਹ ਆ ਗਿਆ ਟਰੰਪ, ਕਰ ਲਓ ਦਰਸ਼ਨ ਇਹਦੇ। ਤੇ ਬਸ ਬਾਕੀ ਆ ਹੁਣ ਥੋੜ੍ਹੀ ਸੈਟਿੰਗ ਕਰੀ, ਪੇਟੀਆਂ ਪੂਟੀਆਂ ਰੱਖਤੀਆਂ ਇੱਧਰ। ਉਹ ਕਮਰਾ ਜਿਹੜਾ ਰਹਿੰਦਾ ਤੀ, ਉਹ ਵੀ ਵਿਹਲਾ ਕਰਤਾ। ਬੈਠੇ ਆ ਹੁਣ ਅੱਜ ਛੁੱਟੀ ਆ ਮਿਸਤਰੀਆਂ ਨੂੰ, ਤੁਹਾਨੂੰ ਦੱਸਿਆ ਹੀ ਆ ਵੀ ਵਿਆਹ 'ਚ ਗਏ ਹੋਏ ਨੇ ਅੱਜ। ਤੇ ਬਾਕੀ ਫਿਰ ਹੁਣ ਮਿਲਦੇ ਆ ਦੁਬਾਰਾ।